ਲੁਧਿਆਣਾ ਦੀ ਜਿਹੜੀ ਸਿਆਸਤ ਆ, ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਰਵਨੀਤ ਸਿੰਘ ਬਿੱਟੂ ਜੀ ਦੀ, ਜਿਹੜੇ ਕਿ ਕਾਂਗਰਸ ਪਾਰਟੀ ਤੋਂ ਹੁਣ ਬੀਜੇਪੀ ਵੱਲ ਚਲੇ ਗਏ ਨੇ ਤੇ ਕਾਂਗਰਸ ਪਾਰਟੀ ਨੇ ਆਪਣੇ ਉਮੀਦਵਾਰ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਬਣਾਇਆ ਹੈ। ਤਾਂ ਇੱਥੇ ਜੇ ਆਪਾਂ ਦੇਖਿਆ ਜਾਵੇ, ਬੀਜੇਪੀ ਦੀ ਜਿਹੜੀ ਸੀਟ ਹੈ ਮੈਨੂੰ ਕਾਫੀ ਮਜ਼ਬੂਤ ਲੱਗ ਰਹੀ ਹੈ, ਕਿਉਂਕਿ ਬਿੱਟੂ ਜੀ ਆਲਰੇਡੀ ਇੱਥੇ ਦੋ ਵਾਰ ਦੇ ਸੀਟਿੰਗ ਐਮਪੀ ਨੇ ਤੇ ਦੁਬਾਰਾ ਹੁਣ ਬੀਜੇਪੀ ਵੱਲੋਂ ਉਹ ਕੈਂਡੀਡੇਟ ਨੇ। ਤਾਂ ਮੈਨੂੰ ਲੱਗ ਰਿਹਾ ਕਿ ਕਿਤੇ ਨਾ ਕਿਤੇ ਬਾਕੀ ਸੀਟਾਂ ਦੇ ਮੁਕ- ਮੁਕਾਬਲੇ ਬਿੱਟੂ ਜੀ ਬੀਜੇਪੀ ਵੱਲੋਂ ਜ਼ਰੂਰ ਟੱਕਰ ਦੇਣਗੇ ਵੜਿੰਗ ਸਾਹਿਬ ਨੂੰ ਤੇ ਪੱਪੀ ਜੀ ਨੂੰ। ਕੁਝ ਇੰਟਰਵਿਊਜ਼ ਆਪਾਂ ਵੀ ਸੁਣੀਆਂ ਨੇ ਅ, ਬਿੱਟੂ ਜੀ ਦੀਆਂ। ਅ, ਬਿੱਟੂ ਜੀ ਉਹਦੇ ਵਿੱਚ ਕਹਿ ਰਹੇ ਨੇ ਕਿ ਇਹ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਉੱਪਰ ਅਟੈਕ ਕਰਵਾਇਆ ਸੀ ਤੇ ਪੰਦਰਾਂ ਦਿਨ ਪਹਿਲਾਂ ਉਹ ਉਸੇ ਪਾਰਟੀ ਤੋਂ ਬਿਲੋਂਗ ਕਰਦੇ ਨੇ। ਇਹ ਬਿੱਟੂ ਜੀ ਦੀ ਜਿਹਦੀ ਅ, ਤੁਸੀਂ ਗੱਲਬਾਤ ਤੋਂ ਸਮਝ ਸਕਦੇ ਹੋ ਕਿ ਪਾਰਟੀ ਬਦਲਣ ਤੋਂ ਬਾਅਦ ਨੇਤਾਵਾਂ ਦੇ ਸੁਰ ਵੀ ਬਦਲ ਜਾਂਦੇ ਨੇ। ਜਿੱਦਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਅਸੀਂ ਸਿਆਸਤ ਦੇ ਵਿੱਚ ਲੈ ਕੇ ਆਵਾਂਗੇ, ਤੁਸੀਂ ਮੈਨੂੰ ਇੱਕ ਵੀ ਆਮ ਘਰਾਂ ਦਾ ਮੁੰਡੇ ਕੁੜੀਆਂ ਦਿਖਾਓ ਜਿਹੜਾ ਸਿਆਸਤ ਦੇ ਵਿੱਚ ਆਇਆ। ਕੁਝ ਕੈਂਡੀਡੇਟ ਹੈਗੇ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਦੇ ਹਾਂ, ਪਰ ਮੋਸਟਲੀ ਕੀ ਹੈ ਕਿ ਕਾਂਗਰਸੀ ਤੇ ਅਕਾਲੀਆਂ ਨੇ ਮਿਲ ਕੇ ਆਮ ਆਦਮੀ ਪਾਰਟੀ ਬਣਾਈ ਹੈ। ਕੁਝ ਬੀਜੇਪੀ ਦੇ ਕੈਂਡੀਡੇਟ ਨੇ ਜਾਂ ਕੁਝ ਲੋਕ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਵਾਕਈ ਵਲੰਟੀਅਰ ਸੀ। ਬਾਕੀ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਮੋਬਾਈਲ ਰਿਪੇਅਰ ਕਰਨ ਵਾਲੇ ਨੂੰ ਟਿਕਟ ਦਿੱਤੀ ਜਾਂ ਇੱਕ ਆਟੋ ਚਲਾਉਣ ਵਾਲੇ ਨੂੰ ਟਿਕਟ ਦਿੱਤੀ, ਦਿੱਲੀ ਦੇ ਵਿੱਚ ਵੀ ਇਦਾਂ ਹੋਇਆ। ਮੈਂ ਇਹਨਾਂ ਚੀਜ਼ਾਂ ਨੂੰ ਥੋੜਾ ਵੱਖਰਾ ਸਮਝਦਾ। ਤੁਸੀਂ ਇੱਕ ਜਰਨਲਿਸਟ ਹੋ ਤੇ ਮੈਂ ਇੱਕ ਬੈਂਕਰ, ਬੈਂਕਿੰਗ ਲਾਈਨ ਦੇ ਵਿੱਚ ਜੌਬ ਕਰਦਾ। ਜੇ ਮੈਂ ਤੁਹਾਨੂੰ ਆਪਣੀ ਬੈਂਕਿੰਗ ਲਾਈਨ ਤੇ ਮੇਰੀ ਸੀਟ ਤੇ ਬਿਠਾ ਦਾਂ ਤਾਂ ਤੁਹਾਨੂੰ ਮੈਨੂੰ ਲੱਗਦਾ ਮੇਰੇ ਅਕੋਰਡਿੰਗ ਚੀਜ਼ ਕੰਮ ਚਲਾਉਣ ਲਈ ਦੋ ਤੋਂ ਢਾਈ ਤਿੰਨ ਸਾਲ ਚਾਹੀਦੇ ਆ ਤੇ ਪੰਜ ਸਾਲ ਦਾ ਟੋਟਲ ਸਮਾਂ ਹੁੰਦਾ ਆਪਣੇ ਕੋਲ। ਮੈਂ ਤਾਂ ਇਹਨਾਂ ਦੀ ਇਹ ਧਾਰਨਾ ਨੂੰ ਗਲਤ ਮੰਨਦਾ ਕਿ ਕਿਸੇ ਆਟੋ ਵਾਲੇ ਨੂੰ, ਕਿਸੇ ਮੋਬਾਈਲ ਵਾਲੇ ਨੂੰ ਟਿਕਟ ਦੇ ਕੇ ਐਮਐਲਏ ਬਣਾ ਦੇਣਾ।
ਅੱਛਾ ਗਗਨ ਜੀ, ਸਰਕਾਰ ਤੋਂ ਇਲਾਵਾ ਹੋਰ ਵੀ ਜਿਹੜੇ ਸਾਡੀ ਅਦਾਰੇ ਹੈਗੇ ਨੇ, ਜਿੱਦਾਂ ਐਸਜੀਪੀਸੀ ਹੋ ਗਿਆ ਜਾਂ ਹੋਰ ਵੀ ਸਰਕਾਰੀ ਇਲਾ- ਅ, ਅਦਾਰਿਆਂ ਤੋਂ ਇਲਾਵਾ ਜਿਹੜੇ ਸੈਮੀ ਗਵਰਨਮੈਂਟ ਆਰਗੇਨਾਈਜੇਸ਼ਨਸ ਜਿਨ੍ਹਾਂ ਨੂੰ ਕਹਿ ਲਈਏ ਜਾਂ ਐਨਜੀਓਜ਼ ਕਹਿ ਲਈਏ, ਉਹਨਾਂ ਬਾਰੇ ਕੀ ਸੋਚਦੇ ਹੋ, ਖਾਸ ਕਰਕੇ ਐਸਜੀਪੀਸੀ ਬਾਰੇ?
ਐਸਜੀਪੀਸੀ ਇੱਕ ਸਿੱਖਾਂ ਦੀ, ਦੇਖੋ ਜੀ, ਸਾਡੀ ਮੋਹਰੀ ਸੰਸਥਾ ਹੈਗੀ ਹੈ। ਐਸਜੀਪੀਸੀ ਦਾ ਜਿਹੜਾ ਬਜਟ ਆ, ਤੁਸੀਂ ਵੀ ਦੇਖਿਆ ਸੁਣਿਆ ਹੋਵੇਗਾ ਕਿ ਪੰਜਾਬ ਗਵਰਨਮੈਂਟ ਦੇ ਬਜਟ ਦੇ ਆਲਮੋਸਟ ਬਰਾਬਰ ਆ ਜਾਂ ਉਸ ਤੋਂ ਥੋੜਾ ਬਹੁਤ ਘੱਟ ਆ। ਬਟ ਜੇ ਆਪਾਂ ਐਸਜੀਪੀਸੀ ਦੀ ਕਾਰਜਕਾਰੀ ਦੀ ਗੱਲ ਕੀਤੀ ਜਾਵੇ, ਮੈਂ ਕਿਸੇ ਤੇ ਕੋਈ ਸਵਾਲ ਨਹੀਂ ਉਠਾਉਣਾ ਚਾਹੁੰਦਾ, ਪਰ ਐਸਜੀਪੀਸੀ ਚਾਹਵੇ ਤਾਂ ਸਿੱਖਾਂ ਦੇ ਬੱਚਿਆਂ ਨੂੰ ਜਾਂ ਆਪਾਂ ਪੰਜਾਬ ਦੇ ਬੱਚਿਆਂ ਨੂੰ ਕਹਿ ਦਈਏ, ਇੱਕ ਬਹੁਤ ਅੱਗੇ ਲੈ ਕੇ ਜਾ ਸਕਦੀ ਹੈ। ਐਸਜੀਪੀਸੀ ਦਾ ਹੁਣ ਜੋ ਬਜਟ ਆ, ਉਹ ਜ਼ਿਆਦਾਤਰ ਬਜਟ ਧਾਰਮਿਕ ਜਿਹੜੇ ਪ੍ਰੋਗਰਾਮਸ ਨੇ ਉਹਨਾਂ ਦੇ ਉੱਪਰ ਖਰਚ ਹੁੰਦਾ।
ਆਪਾਂ ਸਾਰੇ ਸੁਣਦੇ ਆ, ਆਪਾਂ ਕਹਿ ਵੀ ਦਿੰਦੇ ਆ ਪੰਜਾਬ 'ਚ ਰਹਿੰਦੇ ਹੋਏ ਕਿ ਜੀ ਪੰਜਾਬ ਨੂੰ ਅੱਖੋਂ ਓਹਲੇ ਕੀਤਾ ਗਿਆ, ਭਾਰਤ ਸਰਕਾਰ ਨੇ ਪੰਜਾਬ ਨੂੰ ਉਹਦਾ ਬਣਦਾ ਹੱਕ ਨਹੀਂ ਦਿੱਤਾ। ਜਾਂ ਆਪਾਂ ਆਪਣੇ ਸਿੱਖ ਧਰਮ ਦੀ ਗੱਲ ਕਰ ਲਈਏ ਕਿ ਸਿੱਖ ਧਰਮ ਨੂੰ ਇਨਸਾਫ ਨਹੀਂ ਮਿਲਿਆ, ਕਿ ਸਾਡੇ ਬੰਦੀ ਸਿੱਖ ਹਜੇ ਤੱਕ ਜੇਲ੍ਹਾਂ ਦੇ ਵਿੱਚ ਹੈਗੇ ਆ। ਅਗਰ ਐਸਜੀਪੀਸੀ ਸਿੱਖਾਂ ਦੀ ਸੰਸਥਾ, ਉਹਦੇ ਕੋਲੇ ਪੈਸਾ ਵੀ ਹੈ, ਤਾਂ ਕਿਉਂ ਨਹੀਂ ਸਿੱਖਾਂ ਦੇ ਬੱਚਿਆਂ ਨੂੰ ਵਕੀਲ, ਸੌਰੀ, ਸਿੱਖਾਂ ਦੇ ਬੱਚਿਆਂ ਨੂੰ ਜੱਜ, ਸਿੱਖਾਂ ਦੇ ਬੱਚਿਆਂ ਨੂੰ ਡਾਕਟਰ? ਤੁਸੀਂ ਦੇਖਿਆ ਕਿ ਪੂਰੇ ਭਾਰਤ ਦੇ ਵਿੱਚ ਸੱਤ ਸੌ ਛਿਆਹਠ ਜ਼ਿਲ੍ਹੇ ਹੈਗੇ ਨੇ। ਅਗਰ ਸਿੱਖਾਂ ਦੇ ਬੱਚੇ ਉਹਨਾਂ ਦੇ ਵਿੱਚ ਤਿੰਨ ਸੌ ਜਾਂ ਚਾਰ ਸੌ ਦੇ ਵਿੱਚ ਡੀਸੀ ਲੱਗ ਜਾਂਦੇ ਆ ਜਾਂ ਹੋਰ ਉੱਚੇ ਅਹੁਦਿਆਂ ਤੇ ਪਹੁੰਚ ਪਹੁੰਚ ਜਾਂਦੇ ਆ, ਤਾਂ ਫਿਰ ਆਪਾਂ ਕਿਵੇਂ ਕਹਿ ਸਕਦੇ ਆ ਕਿ ਸਿੱਖਾਂ ਨੂੰ ਇਗਨੋਰ ਕੀਤਾ ਗਿਆ?
Ludhiana Post ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਸਿਆਸੀ ਚਰਚਾ ਲਈ ਬੁਲਾਇਆ ਹੈ ਗਗਨਜੀਤ ਸਿੰਘ ਜੀ ਨੂੰ, ਜੋ ਕਿ ਇੱਕ ਸਿਆਸੀ ਵਿਸ਼ੇਸ਼ੱਗ ਨੇ ਅਤੇ ਇੱਕ ਨਾਨ ਬੈਂਕਿੰਗ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦੇ ਵਿੱਚ ਜ਼ੋਨਲ ਹੈੱਡ ਹੈਗੇ ਨੇ। ਸੋ ਇਹਨਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਹਨਾਂ ਨਾਲ ਅਸੀਂ ਸਿਆਸਤ ਦੀ ਗੱਲਬਾਤ ਕਰਾਂਗੇ ਕਰਾਂਗੇ। ਕੀ ਹਾਲ ਚਾਲ ਹੈ ਸਰ?
ਬਹੁਤ ਵਧੀਆ ਜੀ, ਤੁਸੀਂ ਦੱਸੋ ਸਰ।
ਅੱਛਾ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਾਰ ਜੋ ਲੁਧਿਆਣੇ ਦਾ ਸਿਆਸੀ ਮਾਹੌਲ ਚੱਲ ਰਿਹਾ ਹੈ, ਤੁਹਾਨੂੰ ਕੀ ਲੱਗਦਾ ਹੈ ਕਿਹੜਾ ਕੈਂਡੀਡੇਟ ਅੱਗੇ ਚੱਲ ਰਿਹਾ?
ਦੇਖੋ ਜੀ, ਲੁਧਿਆਣਾ ਦੀ ਜਿਹੜੀ ਸਿਆਸਤ ਆ, ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਰਵਨੀਤ ਸਿੰਘ ਬਿੱਟੂ ਜੀ ਦੀ, ਜਿਹੜੇ ਕਿ ਕਾਂਗਰਸ ਪਾਰਟੀ ਤੋਂ ਹੁਣ ਬੀਜੇਪੀ ਵੱਲ ਚਲੇ ਗਏ ਨੇ ਤੇ ਕਾਂਗਰਸ ਪਾਰਟੀ ਨੇ ਆਪਣੇ ਉਮੀਦਵਾਰ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਬਣਾਇਆ ਹੈ। ਤਾਂ ਇੱਥੇ ਜੇ ਆਪਾਂ ਦੇਖਿਆ ਜਾਵੇ, ਬੀਜੇਪੀ ਦੀ ਜਿਹੜੀ ਸੀਟ ਹੈ ਮੈਨੂੰ ਕਾਫੀ ਮਜ਼ਬੂਤ ਲੱਗ ਰਹੀ ਹੈ, ਕਿਉਂਕਿ ਬਿੱਟੂ ਜੀ ਆਲਰੇਡੀ ਇੱਥੇ ਦੋ ਵਾਰ ਦੇ ਸੀਟਿੰਗ ਐਮਪੀ ਨੇ ਤੇ ਦੁਬਾਰਾ ਹੁਣ ਬੀਜੇਪੀ ਵੱਲੋਂ ਉਹ ਕੈਂਡੀਡੇਟ ਨੇ। ਤਾਂ ਮੈਨੂੰ ਲੱਗ ਰਿਹਾ ਕਿ ਕਿਤੇ ਨਾ ਕਿਤੇ ਬਾਕੀ ਸੀਟਾਂ ਦੇ ਮੁਕਾਬਲੇ ਬਿੱਟੂ ਜੀ ਬੀਜੇਪੀ ਵੱਲੋਂ ਜ਼ਰੂਰ ਟੱਕਰ ਦੇਣਗੇ ਵੜਿੰਗ ਸਾਹਿਬ ਨੂੰ ਤੇ ਪੱਪੀ ਜੀ ਨੂੰ, ਤੇ ਕਿਤੇ ਨਾ ਕਿਤੇ ਮੇਰੇ ਅਕੋਰਡਿੰਗ ਬਿੱਟੂ ਜੀ ਦਾ ਪਲੜਾ ਭਾਰੀ ਹੈ ਲੁਧਿਆਣਾ ਦੇ ਵਿੱਚ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਬਿੱਟੂ ਜੀ ਦੀ ਜਿਹੜੀ ਲੀਡ ਹੈ ਉਹ ਚੱਲ ਰਹੀ ਹੈ, ਲੇਕਿਨ ਤੁਸੀਂ ਦੂਜੇ ਨੰਬਰ ਤੇ ਕਿਹਨੂੰ ਦੇਖਦੇ ਹੋ? ਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਪੱਪੀ ਪ੍ਰਾਸ਼ਰ, ਜੋ ਕਿ ਕਾਫੀ ਉਹਨਾਂ ਦੇ ਵੀ ਸਪੋਰਟ ਹੈਗੀ ਹੈ, ਕਿਆ ਉਹ ਤੁਹਾਨੂੰ ਲੱਗਦਾ ਨਹੀਂ ਉਹਨਾਂ ਨੂੰ ਕੰਟੈਸਟ ਫਾਈਟ ਦੇ ਸਕਣਗੇ?
ਦੇਖੋ ਜੀ, ਅੱਜ ਤੋਂ ਤੁਸੀਂ ਦੋ ਸਾਲ ਪਿੱਛੇ ਚਲੇ ਜਾਓ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਕੋਈ ਵੀ ਕੈਂਡੀਡੇਟ, ਠੀਕ ਹੈ, ਆਪਾਂ ਕਹਿ ਨਹੀਂ ਸਕਦੇ ਸੀ ਕਿ ਇਹ ਕਮਜ਼ੋਰ ਆ। ਜਿੱਦਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਸਾਡੇ ਜਿਹੜੇ ਕੈਂਡੀਡੇਟ ਨੇ ਬਹੁਤ ਹੀ ਆਮ ਘਰਾਂ ਤੋਂ ਨੇ, ਤੇ ਪਰ ਫਿਰ ਵੀ ਐਮਐਲਏ ਅੱਜ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਬੈਠੇ ਨੇ। ਪਾਰਟੀ ਵੋਟ ਕਿਤੇ ਨਾ ਕਿਤੇ ਜ਼ਰੂਰ ਮੈਟਰ ਕੀਤੀ ਹੈ। ਪੱਪੀ ਪ੍ਰੈਸ਼ਰ ਜੀ ਨੂੰ ਪਾਰਟੀ ਵੋਟ ਦਾ ਜ਼ਰੂਰ ਫਾਇਦਾ ਹੋਏਗਾ, ਲੇਕਿਨ ਮੁਕਾਬਲਾ ਜੇ ਕਹਿ ਦਈਏ ਤਿਕੋਣਾ ਹੀ ਹੈ, ਪਰ ਪੱਪੀ ਜੀ ਨੂੰ ਫਾਇਦਾ ਹੋ ਸਕਦਾ ਪਾਰਟੀ ਵੋਟ ਦਾ। ਕਮਜ਼ੋਰ ਕੈਂਡੀਡੇਟ ਅਸੀਂ ਬਿਲਕੁਲ ਨਹੀਂ ਕਹਿ ਸਕਦੇ, ਕਿਉਂਕਿ ਉਹਨਾਂ ਦੇ ਜਿੰਨੇ ਵੀ ਕੰਸਟੀਚੁਐਂਸੀ ਦੇ ਵਿੱਚ ਸਾਰੇ ਐਮਐਲਏ ਆਮ ਆਦਮੀ ਪਾਰਟੀ ਦੇ ਨੇ, ਸਿਰਫ ਇੱਕ ਮੁੱਲਾਂਪੁਰ ਦਾਖਾ ਮਨਪ੍ਰੀਤ ਅਲੀ ਜੀ ਨੂੰ ਛੱਡ ਕੇ। ਕੁਛ ਇੰਟਰਵਿਊਜ਼ ਆਪਾਂ ਵੀ ਸੁਣੀਆਂ ਨੇ ਬਿੱਟੂ ਜੀ ਦੀਆਂ। ਬਿੱਟੂ ਜੀ ਉਹਦੇ ਵਿੱਚ ਕਹਿ ਰਹੇ ਨੇ ਕਿ ਇਹ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਉੱਪਰ ਅਟੈਕ ਕਰਵਾਇਆ ਸੀ ਤੇ ਪੰਦਰਾਂ ਦਿਨ ਪਹਿਲਾਂ ਉਹ ਉਸੇ ਪਾਰਟੀ ਤੋਂ ਬਿਲੋਂਗ ਕਰਦੇ ਨੇ। ਇਹ ਬਿੱਟੂ ਜੀ ਦੀ ਜਿਹਦੀ ਤੁਸੀਂ ਗੱਲਬਾਤ ਤੋਂ ਸਮਝ ਸਕਦੇ ਹੋ ਕਿ ਪਾਰਟੀ ਬਦਲਣ ਤੋਂ ਬਾਅਦ ਨੇਤਾਵਾਂ ਦੇ ਸੁਰ ਵੀ ਬਦਲ ਜਾਂਦੇ ਨੇ। ਬਾਕੀ ਜੇ ਲੁਧਿਆਣਾ ਸੀਟ ਦੀ ਗੱਲ ਕੀਤੀ ਜਾਵੇ, ਇੱਥੇ ਪ੍ਰਵਾਸੀ ਵੋਟ ਵੀ ਬਹੁਤ ਜ਼ਿਆਦਾ ਹੈਗੀ ਹੈ। ਪ੍ਰਵਾਸੀ ਵੋਟ, ਹਿੰਦੂ ਵੋਟ, ਠੀਕ ਹੈ, ਤੇ ਬਿੱਟੂ ਜੀ ਦੀ ਆਪਣੀ ਵੋਟ, ਇਹ ਤਿੰਨੋਂ ਮਿਲ ਕੇ ਬਿੱਟੂ ਜੀ ਨੂੰ ਮਜ਼ਬੂਤ ਕਰਦੀਆਂ ਨੇ। ਇਹ ਤਿੰਨੋਂ ਮਿਲ ਕੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਬਿੱਟੂ ਜੀ ਇੱਕ ਮੁਕਾਬਲੇ ਦੇ ਵਿੱਚ ਨੇ, ਪ੍ਰਵਾਸੀ ਵੋਟ, ਸ਼ਹਿਰੀ ਵੋਟ, ਪਾਰਟੀ ਵੋਟ ਤੇ ਉਹਨਾਂ ਦੀ ਆਪਣੀ ਵੋਟ।
ਨੰਬਰ ਦੋ ਤੇ ਕਿਵੇਂ ਦੇਖਦੇ ਹੋ?
ਆ ਨੰਬਰ ਦੋ ਤੇ ਡੈਫੀਨਿਟਲੀ ਪੱਪੀ ਪ੍ਰੈਸ਼ਰ ਜੀ ਨੇ ਜੀ। ਨੰਬਰ ਤਿੰਨ
ਮਤਲਬ ਰਾਜਾ ਵੜਿੰਗ ਤੇ ਰਣਜੀਤ ਢਿੱਲੋਂ ਦੀ ਕੋਈ ਫਾਈਟ ਨਹੀਂ ਦੇ ਪਾ ਰਹੇ?
ਨਹੀਂ, ਰਣਜੀਤ ਢਿੱਲੋਂ ਜੀ ਦੀ ਫਾਈਟ ਹੋ ਸਕਦੀ ਹੈ, ਬਟ ਰਾਜਾ ਵੜਿੰਗ ਜੀ ਕਿਤੇ ਨਾ ਕਿਤੇ ਬਾਹਰੀ ਉਮੀਦਵਾਰ ਮੰਨੇ ਜਾ ਰਹੇ ਨੇ। ਲੋਕਲ ਜਿਹੜੇ ਇੱਥੋਂ ਦੇ ਉਮੀਦਵਾਰ ਸੀ ਆਸ਼ੂ ਜੀ, ਠੀਕ ਹੈ, ਕਾਫੀ ਨਾਮਾਂ 'ਚ ਚਰਚਾ ਵਿੱਚ ਨਾਮ ਸੀ ਕਿ ਆਸ਼ੂ ਜੀ ਨੂੰ ਟਿਕਟ ਮਿਲੇਗੀ, ਲੇਕਿਨ ਆਸ਼ੂ ਜੀ ਨੂੰ ਟਿਕਟ ਨਹੀਂ ਮਿਲੀ ਤੇ ਵੜਿੰਗ ਸਾਹਿਬ ਬਾਹਰੋਂ ਆਏ ਆ ਤੇ ਇਹ ਇਹਨਾਂ ਨੂੰ ਨੁਕਸਾਨ ਹੋ ਸਕਦਾ। ਦੂਜੇ ਨੰਬਰ ਤੇ ਪੱਪੂ ਪ੍ਰੈਸ਼ਰ ਜੀ ਰਹਿਣਗੇ, ਕਿਉਂਕਿ ਕੀ ਹੈ ਕਿ ਉਹਨਾਂ ਨੂੰ ਪਾਰਟੀ ਵੋਟ ਵੀ ਨਾਲ ਹੈਗੀ ਤੇ ਬਾਕੀ ਢਾਈ ਸਾਲ ਅਜੇ ਸਰਕਾਰ ਦੇ ਵੀ ਟਾਈਮ ਬਚਿਆ ਤੇ ਕਿਤੇ ਨਾ ਕਿਤੇ ਸਰਕਾਰ ਦੇ ਹੱਕ ਵਿੱਚ ਵੋਟ ਪਾਰਟੀ ਨੂੰ ਜਾਂਦੀ ਹੈ।
ਭਗਵੰਤ ਮਾਨ ਸਰਕਾਰ ਨੇ ਆਖਿਆ ਸੀਗਾ ਕਿ ਉਹ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜਿਹੜਾ ਹੈ ਉਹ ਸਿਆਸਤ ਦੇ ਵਿੱਚ ਅੱਗੇ ਲੈ ਕੇ ਆਏ ਨੇ ਤੇ ਅੱਗੇ ਲੈ ਕੇ ਆਉਂਦੇ ਰਹਿਣਗੇ, ਲੇਕਿਨ ਹੁਣ ਜਿਹੜਾ ਹੈ ਇਹਨਾਂ ਨੇ ਉਹੀ ਕਾਂਗਰਸ ਅਕਾਲੀ ਜਿਹੜੇ ਲੀਡਰਸ ਨੇ ਉਹਨਾਂ ਨੂੰ ਹੀ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਕੇ ਲੱਗਦਾ ਹੈ ਕਿ ਆਪਾਂ ਅੱਧੀ ਕਾਂਗਰਸ ਅਕਾਲੀ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ ਦੇਖ ਰਹੇ ਹਾਂ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਜਿੱਦਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਅਸੀਂ ਸਿਆਸਤ ਦੇ ਵਿੱਚ ਲੈ ਕੇ ਆਵਾਂਗੇ, ਤੁਸੀਂ ਮੈਨੂੰ ਇੱਕ ਵੀ ਆਮ ਤਰ੍ਹਾਂ ਦਾ ਮੁੰਡੇ ਕੁੜੀਆਂ ਦਿਖਾਓ ਜਿਹੜਾ ਸਿਆਸਤ ਦੇ ਵਿੱਚ ਆਇਆ। ਆਏ ਨਹੀਂ।
ਇੱਕ ਲੋਕ ਲੋਕਾਂ ਨੂੰ ਮੋਬਾਈਲ ਵਾਲੇ ਦੇ ਕੀ ਕਰਨ ਲੱਗਣਗੇ।
ਹਾਂ, ਕੁਛ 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 ਕੈਂਡੀਡੇਟ ਹੈਗੇ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਦੇ ਹਾਂ, ਪਰ ਮੋਸਟਲੀ ਕੀ ਹੈ ਕਿ ਕਾਂਗਰਸੀ ਤੇ ਅਕਾਲੀਆਂ ਨੇ ਮਿਲ ਕੇ ਆਮ ਆਦਮੀ ਪਾਰਟੀ ਬਣਾਈ ਹੈ। ਕੁਝ ਬੀਜੇਪੀ ਦੇ ਕੈਂਡੀਡੇਟ ਨੇ ਜਾਂ ਕੁਝ ਲੋਕ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਵਾਕਈ ਵਲੰਟੀਅਰ ਸੀ, ਜਿਨ੍ਹਾਂ ਨੇ ਅੰਨਾ ਅੰਦੋਲਨ ਦੇ ਟਾਈਮ ਤੇ ਉੱਪਰ ਕੰਮ ਕੀਤਾ ਜਾਂ ਕਾਫੀ ਟਾਈਮ ਤੋਂ ਪਾਰਟੀ ਨਾਲ ਜੁੜੇ ਹੋਏ ਸੀ, ਕੁਝ ਕੈਂਡੀਡੇਟ ਹੈਗੇ ਨੇ। ਬਟ ਇਹ ਪਾਰਟੀ ਕਾਂਗਰਸੀ, ਅਕਾਲੀ, ਬੀਜੇਪੀ ਜਾਂ ਬੀਐਸਪੀ ਅਦਰ ਪਾਰਟੀਆਂ ਨੂੰ ਮਿਲ ਕੇ ਹੀ ਪਾਰਟੀ ਬਣੀ ਹੈ। ਆਪਾਂ ਇਹ ਪਾਰਟੀ ਨੂੰ ਸਿਆਸਤ ਤੋਂ ਵੱਖਰੀ ਨਹੀਂ ਦੇਖ ਸਕਦੇ। ਬਾਕੀ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਮੋਬਾਈਲ ਰਿਪੇਅਰ ਕਰਨ ਵਾਲੇ ਨੂੰ ਟਿਕਟ ਦਿੱਤੀ ਜਾਂ ਇੱਕ ਆਟੋ ਚਲਾਉਣ ਵਾਲੇ ਨੂੰ ਟਿਕਟ ਦਿੱਤੀ, ਦਿੱਲੀ ਦੇ ਵਿੱਚ ਵੀ ਇਦਾਂ ਹੋਇਆ। ਮੈਂ ਇਹਨਾਂ ਚੀਜ਼ਾਂ ਨੂੰ ਥੋੜਾ ਵੱਖਰਾ ਸਮਝਦਾ। ਤੁਸੀਂ ਇੱਕ ਜਰਨਲਿਸਟ ਹੋ ਤੇ ਮੈਂ ਇੱਕ ਬੈਂਕਰ, ਬੈਂਕਿੰਗ ਲਾਈਨ ਦੇ ਵਿੱਚ ਜੌਬ ਕਰਦਾ। ਜੇ ਮੈਂ ਤੁਹਾਨੂੰ ਆਪਣੀ ਬੈਂਕਿੰਗ ਲਾਈਨ ਤੇ ਮੇਰੀ ਸੀਟ ਤੇ ਬਿਠਾ ਦਾਂ ਤਾਂ ਤੁਹਾਨੂੰ ਮੈਨੂੰ ਲੱਗਦਾ ਮੇਰੇ ਅਕੋਰਡਿੰਗ ਚੀਜ਼ ਕੰਮ ਚਲਾਉਣ ਲਈ ਦੋ ਤੋਂ ਢਾਈ ਤਿੰਨ ਸਾਲ ਚਾਹੀਦੇ ਆ ਤੇ ਪੰਜ ਸਾਲ ਦਾ ਟੋਟਲ ਸਮਾਂ ਹੁੰਦਾ ਆਪਣੇ ਕੋਲ।
ਤੇ ਮੈਂ ਤਾਂ ਇਹਨਾਂ ਦੀ ਇਹ ਧਾਰਨਾ ਨੂੰ ਗਲਤ ਮੰਨਦਾ ਕਿ ਕਿਸੇ ਆਟੋ ਵਾਲੇ ਨੂੰ, ਕਿਸੇ ਮੋਬਾਈਲ ਵਾਲੇ ਨੂੰ ਟਿਕਟ ਦੇ ਕੇ ਐਮਐਲਏ ਬਣਾ ਦੇਣਾ, ਤੇ ਉਹਨਾਂ ਨੂੰ ਉਸ ਚੀਜ਼ ਦੀ ਕੀ ਸਮਝ ਜਾਂ ਉਸ ਉਸ ਡਿਪਾਰਟਮੈਂਟ ਦੀ, ਕਿੱਦਾਂ ਉਹ ਡਿਪਾਰਟਮੈਂਟ ਨੂੰ ਚਲਾਉਣਗੇ, ਕਿੱਦਾਂ ਉਸ ਉਹ ਚੀਜ਼ਾਂ ਨੂੰ ਸਮਝਣਗੇ। ਜੇ ਸਮਝਣਗੇ ਤਾਂ ਟਾਈਮ ਲੱਗੂਗਾ ਤੇ ਪੰਜ ਸਾਲ ਦਾ ਟੋਟਲ ਸਮਾਂ। ਤੇ ਬਾਕੀ ਇੱਕ ਤੁਸੀਂ ਸਮਝਦੇ ਹੋ ਕਿ ਹਰ ਬੰਦੇ ਦੀ ਹਰ ਫੀਲਡ ਦੇ ਵਿੱਚ, ਹਰ ਜਿੱਥੇ ਉਹ ਜੌਬ ਕਰਦਾ, ਜਿੱਥੇ ਉਹ ਕੰਮ ਕਰਦਾ, ਜਿੱਦਾਂ ਦੀ ਉਹਦੀ ਸਟੱਡੀ ਬੈਕਗ੍ਰਾਉਂਡ ਹੈਗਾ, ਉਹਦੀ ਸੋਚ ਉਦਾਂ ਦੀ ਜ਼ਰੂਰ ਹੁੰਦੀ ਹੈ। ਤੇ ਮੈਂ ਤਾਂ ਇਹ ਚਾਹੁੰਦਾ ਕਿ ਹਾਂ, ਆਮ ਆਦਮੀ ਪਾਰਟੀ ਨੂੰ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜ਼ਰੂਰ ਬਣਾਉਣਾ ਚਾਹੀਦਾ ਐਮਐਲਏ, ਬਟ ਉਹ ਆਮ ਘਰਾਂ ਦੇ ਪਹਿਲਾਂ ਤਾਂ ਉਹਨਾਂ ਦਾ ਪੋਲੀਟੀਕਲ ਬੈਕਗ੍ਰਾਉਂਡ ਬਿਲਕੁਲ ਨਹੀਂ ਹੋਣਾ ਚਾਹੀਦਾ। ਇੱਕ ਏਜੰਡਾ ਹੋਣਾ ਚਾਹੀਦਾ ਸੀ ਆਮ ਆਦਮੀ ਪਾਰਟੀ ਦਾ ਕਿ ਅਸੀਂ ਨਵੇਂ ਜਿੰਨਾ ਨਵੇਂ ਮੁੰਡੇ ਕੁੜੀਆਂ ਨੂੰ ਮੌਕਾ ਦੇਵਾਂਗੇ ਜਿਨ੍ਹਾਂ ਦਾ ਕੋਈ ਵੀ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੋਊਗਾ। ਸੈਕਿੰਡ, ਜਿੱਦਾਂ ਆਪਾਂ ਹੁਣ ਦੇਖਦੇ ਹਾਂ ਵੈਕੈਂਸੀਜ਼ ਓਪਨ ਹੁੰਦੀਆਂ ਨੇ, ਵੈਕੈਂਸੀਜ਼ ਓਪਨ ਹੁੰਦੀਆਂ ਨੇ ਜੀ ਕਿ ਆਹ ਸਰਕਾਰੀ ਜੌਬ ਦੇ ਵਿੱਚ ਇੰਨੇ ਪੰਜਾਹ ਅਪਲਾਈ ਚਾਹੀਦੇ ਆ, ਇੱਥੇ ਸੱਤਰ ਚਾਹੀਦੇ ਆ, ਇੱਥੇ ਅੱਸੀ ਚਾਹੀਦੇ ਆ, ਤੇ ਉਹ ਬਹੁਤ ਲੋਕ ਅਪਲਾਈ ਕਰ ਦਿੰਦੇ ਆ, ਦੋ ਸੌ, ਢਾਈ ਸੌ, ਪੰਜ ਸੌ ਲੋਕ ਤੱਕ ਵੀ ਅਪਲਾਈ ਕਰ ਦਿੰਦੇ ਆ। ਚੁਣ ਚੁਣਨੇ ਉਹਨਾਂ ਦੇ ਵਿੱਚੋਂ ਪੰਜਾਹ ਹੁੰਦੇ ਆ। ਮੈਂ ਤਾਂ ਇਹ ਕਹਿੰਦਾ ਜੀ, ਜਦੋਂ ਆਮ ਨੌਕਰੀਆਂ ਦੀ ਵੈਕੈਂਸੀਜ਼ ਖੁੱਲ ਸਕਦੀਆਂ ਨੇ ਤੇ ਫਿਰ ਐਮਐਲਏ ਦੀ ਵੈਕੈਂਸੀਜ਼ ਕਿਉਂ ਨਹੀਂ ਖੁੱਲ ਸਕਦੀਆਂ? ਐਮਐਲਏ ਦੀ ਜੇ ਕੋਈ ਪਾਰਟੀ ਵਾਕਈ ਪੰਜਾਬ ਦੀ ਹਮਦਰਦ ਪਾਰਟੀ ਹੈ ਜਾਂ ਵਾਕਈ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੀ ਹੈ ਜਾਂ ਵਾਕਈ ਇੱਕ ਵੱਖਰੀ ਰਾਜਨੀਤੀ ਕਰਨਾ ਚਾਹੁੰਦੀ ਹੈ, ਤਾਂ ਉਹਨਾਂ ਨੂੰ ਐਮਐਲਏ ਦੀ ਵੈਕੈਂਸੀਜ਼ ਓਪਨ ਕਰਨੀਆਂ ਚਾਹੀਦੀਆਂ ਨੇ। ਉਹਨਾਂ ਨੂੰ ਸਾਰੇ ਪੰਜਾਬੀਆਂ ਨੂੰ, ਸਾਰੇ ਤਜਰਬੇਕਾਰ ਲੋਕਾਂ ਨੂੰ, ਸਾਰੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਹਾਕ ਮਾਰਨੀ ਚਾਹੀਦੀ ਹੈ, ਆਵਾਜ਼ ਦੇਣੀ ਚਾਹੀਦੀ ਹੈ ਕਿ ਆਓ ਇਕੱਠੇ ਹੋਈਏ, ਪੰਜਾਬ ਵਾਸਤੇ ਕੁਝ ਕਰੀਏ। ਉਹ ਗਾਈਡਲਾਈਨਸ ਰੈਡੀ ਕਰਨ, ਉਹ ਬੋਲਣ ਕਿ ਪੋਸਟ ਗ੍ਰੈਜੂਏਟ ਮੁੰਡੇ ਕੁੜੀਆਂ ਅਪਲਾਈ ਕਰਨ, ਜਿਨ੍ਹਾਂ ਕੋਲੇ ਘੱਟ ਤੋਂ ਘੱਟ ਦਸ ਸਾਲ ਦਾ ਤਜਰਬਾ ਹੋਵੇ ਉਹ ਹੋਵੇ ਉਹ ਅਪਲਾਈ ਕਰਨ, ਠੀਕ ਹੈ। ਉਹਨਾਂ ਦੇ ਵਿੱਚੋਂ ਉਹ ਕੈਂਡੀਡੇਟ ਨੂੰ ਸਿਲੈਕਟ ਕਰਨ, ਮੈਰਿਟ ਬੇਸ ਤੇ ਕਰਨ, ਐਗਜ਼ਾਮ ਹੋਵੇ ਉਹਦੇ ਵਿੱਚੋਂ, ਐਗਜ਼ਾਮ ਦੇ ਵਿੱਚੋਂ, ਠੀਕ ਹੈ, ਜਿਨ੍ਹਾਂ ਦਾ ਵੱਧ ਜ਼ਿਆਦਾ ਤਜਰਬਾ ਉਹਨਾਂ ਨੂੰ ਸਿਲੈਕਟ ਕਰਨ, ਬਾਅਦ ਦੇ ਵਿੱਚ ਇੰਟਰਵਿਊ ਦੇ ਵਿੱਚ ਸਿਲੈਕਟ ਕਰਨ। ਇੰਟਰਵਿਊ ਦੇ ਵਿੱਚ ਕੰਸਲਟੈਂਸੀ ਦਾ ਪਤਾ ਹੋਵੇ ਕਿ ਜੀ ਆਹ ਕੰਸਲਟੈਂਸੀ ਦਾ ਤੁਸੀਂ ਕੀ ਭਲਾ ਕਰੋਗੇ, ਕੀ ਤੁਸੀਂ ਸੋਚਿਆ ਇਹਦੇ ਵਿੱਚ, ਕੀ ਕੀ ਤੁਸੀਂ ਕੰਮ ਕਰਨੇ ਆ। ਉਹਨਾਂ ਨੂੰ ਰਾਜਨੀਤੀ ਬਾਰੇ ਪੁੱਛਿਆ ਜਾਵੇ, ਉਹਨਾਂ ਨੂੰ ਜਿਸ ਫੀਲਡ ਦੇ ਵਿੱਚ ਐਮਐਲਏ, ਉਹਨਾਂ ਨੇ ਐਮਐਲਏ ਦੀ ਇੱਕ ਕੁਰਸੀ ਦੇ ਉੱਪਰ ਬੈਠਣਾ ਹੈ, ਉਹਨਾਂ ਨੂੰ ਐਮਐਲਏ ਦਾ ਪਤਾ ਹੋਣਾ ਚਾਹੀਦਾ ਕਿ ਐਮਐਲਏ ਦੇ ਕੀ ਰਾਈਟਸ ਨੇ, ਐਮਐਲਏ ਕੀ ਕਰ ਸਕਦਾ, ਐਮਐਲਏ ਦੇ ਕੀ ਪਾਵਰਸ ਨੇ ਤੇ ਐਮਐਲਏ ਨੂੰ ਕੀ ਕਰਨਾ ਚਾਹੀਦਾ, ਠੀਕ ਹੈ। ਤੇ ਉਹਨਾਂ ਨੂੰ ਉਹਨਾਂ ਦਾ ਤਜਰਬੇ ਦੇ ਅਕੋਰਡਿੰਗ, ਠੀਕ ਹੈ, ਉਹਨਾਂ ਨੂੰ ਟਿਕਟ ਦਿੱਤੀ ਜਾਵੇ।
ਅੱਛਾ ਗਗਨ ਜੀ, ਸਰਕਾਰ ਤੋਂ ਇਲਾਵਾ ਹੋਰ ਵੀ ਜਿਹੜੇ ਸਾਡੀ ਅਦਾਰੇ ਹੈਗੇ ਨੇ, ਜਿੱਦਾਂ ਐਸਜੀਪੀਸੀ ਹੋ ਗਿਆ ਜਾਂ ਹੋਰ ਵੀ ਸਰਕਾਰੀ ਅਦਾਰਿਆਂ ਤੋਂ ਇਲਾਵਾ ਜਿਹੜੇ ਸੈਮੀ ਗਵਰਨਮੈਂਟ ਆਰਗੇਨਾਈਜੇਸ਼ਨਸ ਜਿਨ੍ਹਾਂ ਨੂੰ ਕਹਿ ਲਈਏ ਜਾਂ ਐਨਜੀਓਜ਼ ਕਹਿ ਲਈਏ, ਉਹਨਾਂ ਬਾਰੇ ਕੀ ਸੋਚਦੇ ਹੋ, ਖਾਸ ਕਰਕੇ ਐਸਜੀਪੀਸੀ ਬਾਰੇ?
ਐਸਜੀਪੀਸੀ ਇੱਕ ਸਿੱਖਾਂ ਦੀ ਦੇਖੋ ਜੀ ਸਾਡੀ ਮੋਹਰੀ ਸੰਸਥਾ ਹੈਗੀ ਹੈ। ਐਸਜੀਪੀਸੀ ਦਾ ਜਿਹੜਾ ਬਜਟ ਆ, ਤੁਸੀਂ ਵੀ ਦੇਖਿਆ ਸੁਣਿਆ ਹੋਵੇਗਾ ਕਿ ਪੰਜਾਬ ਗਵਰਨਮੈਂਟ ਦੇ ਬਜਟ ਦੇ ਆਲਮੋਸਟ ਬਰਾਬਰ ਆ ਜਾਂ ਉਸ ਤੋਂ ਥੋੜਾ ਬਹੁਤ ਘੱਟ ਆ। ਬਟ ਜੇ ਆਪਾਂ ਐਸਜੀਪੀਸੀ ਦੀ ਕਾਰਜਕਾਰੀ ਦੀ ਗੱਲ ਕੀਤੀ ਜਾਵੇ, ਮੈਂ ਕਿਸੇ ਤੇ ਕੋਈ ਸਵਾਲ ਨਹੀਂ ਉਠਾਉਣਾ ਚਾਹੁੰਦਾ, ਪਰ ਐਸਜੀਪੀਸੀ ਚਾਹਵੇ ਤਾਂ ਸਿੱਖਾਂ ਦੇ ਬੱਚਿਆਂ ਨੂੰ ਜਾਂ ਆਪਾਂ ਪੰਜਾਬ ਦੇ ਬੱਚਿਆਂ ਨੂੰ ਕਹਿ ਦਈਏ, ਇੱਕ ਬਹੁਤ ਅੱਗੇ ਲੈ ਕੇ ਜਾ ਸਕਦੀ ਹੈ। ਐਸਜੀਪੀਸੀ ਦਾ ਹੁਣ ਜੋ ਬਜਟ ਆ, ਉਹ ਜ਼ਿਆਦਾਤਰ ਬਜਟ ਧਾਰਮਿਕ ਜਿਹੜੇ ਪ੍ਰੋਗਰਾਮਸ ਨੇ ਉਹਨਾਂ ਦੇ ਉੱਪਰ ਖਰਚ ਹੁੰਦਾ। ਆਪਾਂ ਸਾਰੇ ਸੁਣਦੇ ਆ, ਆਪਾਂ ਕਹਿ ਵੀ ਦਿੰਦੇ ਆ ਪੰਜਾਬ 'ਚ ਰਹਿੰਦੇ ਹੋਏ ਕਿ ਜੀ ਪੰਜਾਬ ਨੂੰ ਅੱਖੋਂ ਓਹਲੇ ਕੀਤਾ ਗਿਆ, ਭਾਰਤ ਸਰਕਾਰ ਨੇ ਪੰਜਾਬ ਨੂੰ ਉਹਦਾ ਬਣਦਾ ਹੱਕ ਨਹੀਂ ਦਿੱਤਾ।
ਹੂੰ
ਜਾਂ ਆਪਾਂ ਆਪਣੇ ਸਿੱਖ ਧਰਮ ਦੀ ਗੱਲ ਕਰ ਲਈਏ ਕਿ ਸਿੱਖ ਧਰਮ ਨੂੰ ਲੋਕ ਕਹਿ ਦਿੰਦੇ ਆ ਕਿ ਉਨੀ ਇਨਸਾਫ ਨਹੀਂ ਮਿਲਿਆ ਕਿ ਸਾਡੇ ਬੰਦੀ ਸਿੱਖ ਹਜੇ ਤੱਕ ਜੇਲ੍ਹਾਂ ਦੇ ਵਿੱਚ ਹੈਗੇ ਆ।
ਹੂੰ
ਮੈਂ ਐਸਜੀਪੀਸੀ ਬਾਰੇ ਇਹ ਕਹਿਣਾ ਚਾਹੁੰਦਾ ਕਿ ਅਗਰ ਐਸਜੀਪੀਸੀ ਸਿੱਖਾਂ ਦੀ ਸੰਸਥਾ, ਉਹਦੇ ਕੋਲੇ ਪੈਸਾ ਵੀ ਹੈ, ਤਾਂ ਕਿਉਂ ਨਹੀਂ ਸਿੱਖਾਂ ਦੇ ਬੱਚਿਆਂ ਨੂੰ ਜੱਜ, ਸਿੱਖਾਂ ਦੇ ਬੱਚਿਆਂ ਨੂੰ ਡਾਕਟਰ? ਤੁਸੀਂ ਦੇਖਿਆ ਕਿ ਪੂਰੇ ਭਾਰਤ ਦੇ ਵਿੱਚ ਸੱਤ ਸੌ ਛਿਆਹਠ ਜ਼ਿਲ੍ਹੇ ਹੈਗੇ ਨੇ। ਅਗਰ ਸਿੱਖਾਂ ਦੇ ਬੱਚੇ ਉਹਨਾਂ ਦੇ ਵਿੱਚ ਤਿੰਨ ਸੌ ਜਾਂ ਚਾਰ ਸੌ ਦੇ ਵਿੱਚ ਡੀਸੀ ਲੱਗ ਜਾਂਦੇ ਆ ਜਾਂ ਹੋਰ ਉੱਚੇ ਅਹੁਦਿਆਂ ਤੇ ਪਹੁੰਚ ਪਹੁੰਚ ਜਾਂਦੇ ਆ, ਤਾਂ ਫਿਰ ਆਪਾਂ ਕਿਵੇਂ ਕਹਿ ਸਕਦੇ ਆ ਕਿ ਸਿੱਖਾਂ ਨੂੰ ਇਗਨੋਰ ਕੀਤਾ ਗਿਆ? ਸਾਡੇ ਹੀ ਅਫਸਰ ਹੋਣਗੇ, ਸਾਡੇ ਹੀ ਭੈਣ ਭਰਾ ਵੱਡੇ ਅਹੁਦਿਆਂ ਤੇ ਹੋਣਗੇ। ਕਿ ਐਸਜੀਪੀਸੀ ਨੂੰ ਮੇਰੇ ਅਕੋਰਡਿੰਗ ਇਹ ਕਹਿਣਾ ਇਹ ਚਾਹੀਦਾ ਕਿ ਐਸਜੀਪੀਸੀ ਸਿੱਖਾਂ ਦੇ ਬੱਚਿਆਂ ਨੂੰ ਡਾਕਟਰ ਬਣਾਵੇ, ਜੱਜ ਬਣਾਵੇ, ਸੁਪਰੀਮ ਕੋਰਟ ਦਾ ਜੱਜ ਸਿੱਖ ਹੋਵੇ, ਪੰਜਾਬ ਦੇ ਸੱਤ ਸੌ ਭਾਰਤ ਦੇ ਸੱਤ ਸੌ ਛਿਆਹਠ ਜ਼ਿਲ੍ਹਿਆਂ ਦੇ ਵਿੱਚ ਚਾਰ ਸੌ ਤੋਂ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਿੱਖ ਹੋਣ, ਜ਼ਿਆਦਾ ਤੋਂ ਜ਼ਿਆਦਾ ਐਸਐਸਪੀ ਸਿੱਖ ਹੋਣ, ਹੋਰ ਉੱਚੇ ਅਹੁਦਿਆਂ ਦੇ ਉੱਪਰ ਡੀਜੀਪੀ, ਸੈਕਟਰੀ ਸੈਕਟਰੀ ਲਗਾ ਲਓ, ਹੋਰ ਵੀ ਜਿੰਨੇ ਵੀ ਸਰਕਾਰੀ ਅਦਾਰੇ ਨੇ ਉਹਨਾਂ ਦੇ ਵਿੱਚ ਸਿੱਖਾਂ ਦੇ ਬੱਚੇ, ਜੇ ਅਸੀਂ ਸਾਡੇ ਭੈਣ ਭਰਾ ਉੱਚੇ ਅਹੁਦਿਆਂ ਦੇ ਉੱਪਰ ਹੋਣਗੇ, ਤਾਂ ਮੈਂ ਜੇ ਮੈਨੂੰ ਨਹੀਂ ਲੱਗਦਾ ਕਿ ਆਪਾਂ ਇਹ ਕਹਿ ਕਵਾਂਗੇ ਕਦੇ ਕਿ ਸਿੱਖਾਂ ਨਾਲ ਧੱਕਾ ਹੋ ਗਿਆ। ਜਾਂ ਮੈਨੂੰ
ਇਹਦੇ ਲਈ ਪੜ੍ਹਾਈ ਦੀ ਲੋੜ ਆ ਕਿ ਪੜ੍ਹਾਈ ਨੂੰ ਸੌਖਾ ਬਣਾਇਆ ਜਾਵੇ,
ਪੜ੍ਹਾਈ ਨੂੰ ਸੌਖਾ ਬਣਾਇਆ ਜਾਵੇ, ਪ੍ਰਮੋਟ ਕੀਤਾ ਜਾਵੇ।
ਪ੍ਰਮੋਟ ਕੀਤਾ ਜਾਵੇ।
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਕਾਲਜ ਬਣਾਵੇ, ਆਪਣੇ ਸਿੱਖਾਂ ਦੇ ਬੱਚਿਆਂ ਨੂੰ ਕਾਲਜ ਦੇ ਵਿੱਚ ਫ੍ਰੀ ਐਜੂਕੇਸ਼ਨ ਦੇਵੇ। ਤੁਸੀਂ ਦੇਖਿਆ ਹੋਊਗਾ ਬਹੁਤ ਬੱਚੇ ਪੜ੍ਹਨਾ ਚਾਹੁੰਦੇ ਆ, ਹੁਣ ਇੱਕ ਐਮਬੀਬੀਐਸ ਦੀ ਡਿਗਰੀ ਇੱਕ ਕਰੋੜ ਰੁਪਏ ਲੱਗ ਜਾਂਦਾ ਤੇ ਆਮ ਬੰਦੇ ਵਾਸਤੇ ਅਫੋਰਡੇਬਲ ਨਹੀਂ ਹੈਗਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹਵੇ ਤਾਂ ਉਹ ਸਿੱਖਾਂ ਦੇ ਬੱਚਿਆਂ ਨੂੰ ਡਾਕਟਰ ਬਣਾ ਸਕਦੀ ਹੈ, ਸਿੱਖਾਂ ਦੇ ਬੱਚਿਆਂ ਨੂੰ ਜੱਜ ਬਣਾ ਸਕਦੀ ਹੈ। ਤੇ ਉਹ ਜੱਜ, ਉਹ ਡਾਕਟਰ ਜਾਂ ਉਹ ਆਫੀਸਰ ਕੱਲ ਨੂੰ ਜੋ ਫੈਸਲਾ ਲੈਣਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਸਿੱਖਾਂ ਦੇ ਖਿਲਾਫ ਲੈਣਗੇ ਤੇ ਜਾਂ ਪੰਜਾਬ ਦੇ ਖਿਲਾਫ ਲੈਣਗੇ।
ਬਿਲਕੁਲ ਬਿਲਕੁਲ।
ਇਹ ਜੋ ਇਹ ਸੰਸਥਾਵਾਂ ਨੇ, ਇਹ ਆਪਣੇ ਪੰਜਾਬ ਲਈ ਵੀ ਬਹੁਤ ਕੁਝ ਕਰ ਸਕਦੀਆਂ ਨੇ, ਆਪਣੇ ਧਰਮ ਲਈ ਤਾਂ ਕਰ ਹੀ ਸਕਦੀਆਂ ਨੇ। ਦੂਸਰਾ ਮੈਂ ਇੱਕ ਕਹਿਣਾ ਚਾਹੁੰਦਾ, ਸ਼੍ਰੋਮਣੀ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਗੁਰਦੁਆਰਾ ਸਾਹਿਬ ਦਾ ਕਰ ਰਹੀ ਹੈ। ਹਰ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਚਲੇ ਜਾਓ, ਪ੍ਰੋਪਰ ਤੁਹਾਨੂੰ ਬਿਲਡਿੰਗਸ ਮਿਲਣਗੀਆਂ, ਪ੍ਰੋਪਰ ਤੁਹਾਨੂੰ ਸਾਰੇ ਪ੍ਰਬੰਧ ਮਿਲਣਗੇ। ਪਰ ਤਾਂ ਤੁਸੀਂ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ ਕਿ ਜਿਹੜਾ ਸਿੱਖ ਧਰਮ ਦਾ ਇਤਿਹਾਸ ਆ, ਉਹ ਜ਼ਿਆਦਾ ਇਤਿਹਾਸ ਜਿਹੜਾ ਅੱਜ ਕੱਲ ਦਾ ਪਾਕਿਸਤਾਨ ਆ ਉਹ ਤੋਂ ਬਿਲੋਂਗ ਕਰਦਾ।
ਹੂੰ
ਜ਼ਿਆਦਾਤਰ ਸਿੱਖਾਂ ਦੇ ਜਿਹੜੇ ਆਪਣੇ ਗੁਰੂ ਨੇ, ਉਹਨਾਂ ਦਾ ਜਨਮ, ਉਹਨਾਂ ਦਾ ਵਿਆਹ, ਉਹਨਾਂ ਦਾ ਜ਼ਿੰਦਗੀ ਜਿਹੜੀ ਹੈ ਉਹ ਪਾਕਿਸਤਾਨ ਦੇ ਵਿੱਚ ਗੁਜ਼ਰੀ ਹੈ। ਤੇ ਪਾਕਿਸਤਾਨ ਦੇ ਗੁਰਦੁਆਰਿਆਂ ਦੇ ਜੋ ਹਾਲਾਤ ਨੇ, ਆਪਾਂ ਵੀਡੀਓਜ਼ ਦੇ ਵਿੱਚ ਦੇਖਦੇ ਹਾਂ, ਬਹੁਤ ਗੁਰਦੁਆਰੇ ਖੰਡਰ ਬਣ ਗਏ, ਬਹੁਤ ਜਿਹੜੀਆਂ ਆਪਣੀਆਂ ਇਤਿਹਾਸਿਕ ਬਿਲਡਿੰਗਸ ਸੀ ਉਹ ਖਤਮ ਹੋ ਗਈਆਂ, ਕਿਉਂਕਿ ਉੱਥੇ ਉਹ ਬਿਲਡਿੰਗਸ ਨੂੰ ਸੰਭਾਲਣ ਵਾਸਤੇ ਕੋਈ ਵੀ ਨਹੀਂ ਹੈਗਾ। ਸਿੱਖਾਂ ਦੀ ਗਿਣਤੀ ਪਾਕਿਸਤਾਨ ਦੇ ਵਿੱਚ ਬਹੁਤ ਘੱਟ ਆ। ਦੂਸਰਾ, ਉਹਨਾਂ ਲੋਕਾਂ ਕੋਲੇ ਜੋ ਸਿੱਖ ਹੈਗੇ ਵੀ ਨੇ, ਉਹਨਾਂ ਕੋਲੇ ਇੰਨਾ ਪੈਸਾ ਨਹੀਂ ਕਿ ਉਹ ਪਾਕਿਸਤਾਨ ਦੇ ਵਿੱਚ ਲਗਾ ਕੇ ਉਹਨਾਂ ਬਿਲਡਿੰਗਸ ਦੀ, ਉਹਨਾਂ ਗੁਰਦੁਆਰਾ ਸਾਹਿਬਾਨਾਂ ਦੀ, ਉਹਨਾਂ ਇਤਿਹਾਸਿਕ ਜਿਹੜੇ ਸਾਡੇ ਚਿੰਨ੍ਹ ਹੈਗੇ ਨੇ ਉਹਨਾਂ ਨੂੰ ਸੰਭਾਲ ਸਕਣ। ਤਾਂ ਆਪਣੇ ਸਿੱਖਾਂ ਕੋਲੇ ਆਪਾਂ ਇੱਕ ਆਪਣੀ ਕਹਾਵਤ ਆ ਕਿ ਅਸੀਂ ਮੋਹਰੀ ਹਾਂ, ਠੀਕ ਹੈ ਜੀ, ਅਸੀਂ ਆਪਣੇ ਇਤਿਹਾਸ ਨੂੰ ਸੰਭਾਲਦੇ ਹਾਂ, ਅਸੀਂ ਪੈਸਾ ਖਰਚ ਲੈਂਦੇ ਹਾਂ। ਤੁਸੀਂ ਦੇਖਿਆ ਹੋਊਗਾ ਜੀ, ਇੱਕ ਆਪਾਂ ਗੱਲ ਸੁਣਦੇ ਆ ਕਿ ਦੀਵਾਨ ਟੋਡਰਮਲ, ਇੱਕ ਹਿੰਦੂ ਦੀਵਾਨ ਟੋਡਰਮਲ ਜੀ ਨੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ, ਉਸ ਜਗ੍ਹਾ ਨੂੰ ਸਿੱਕੇ ਲਗਾ ਕੇ, ਸੋਨੇ ਦੇ ਸਿੱਕੇ ਲਗਾ ਕੇ ਉਹ ਖਰੀਦਿਆ ਸੀ ਕਿ ਉਹ ਜਗ੍ਹਾ ਸਭ ਤੋਂ ਮਹਿੰਗੀ ਵਿਕੀ ਹੈ। ਤੇ ਉਹ ਕੌਮ ਜਿਨ੍ਹਾਂ ਦੇ ਲਈ ਇੱਕ ਛੋਟੀ ਜਗ੍ਹਾ ਖਰੀਦੀ ਸੀ ਆਪਾਂ, ਜਿਨ੍ਹਾਂ ਨੇ ਖਰੀਦੀ ਸੀ, ਤੇ ਉਹ ਜਗ੍ਹਾ ਦੇ ਉੱਪਰ ਅੱਜ ਚਲੋ ਬਹੁਤ ਵਧੀਆ ਗੁਰਦੁਆਰਾ ਸਾਹਿਬ ਹੈਗਾ ਸਾਡਾ, ਉਹ ਇਤਿਹਾਸ ਸੀ ਸਾਂਭਿਆ ਹੋਇਆ। ਤੇ ਉਹ ਸਿੱਖ ਜਿਨ੍ਹਾਂ ਨੇ ਇੱਕ ਜਗ੍ਹਾ ਖਰੀਦੀ ਸੀ ਤੇ ਅੱਜ ਕਿੰਨੀਆਂ ਜਗ੍ਹਾ ਖਰਾਬ ਹੋ ਰਹੀਆਂ ਨੇ, ਕਿੰਨੀਆਂ ਬਿਲਡਿੰਗਸ, ਕਿੰਨਾ ਇਤਿਹਾਸ ਸਾਡਾ ਚਲਾ ਗਿਆ। ਤਾਂ ਮੇਰੀ ਮੈਂ ਤਾਂ ਇਹ ਚਾਹੁੰਦਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਜਿਹੜਾ ਸਾਡਾ ਇਤਿਹਾਸ ਉਹਨੂੰ ਸੰਭਾਲੇ, ਕਿਉਂਕਿ ਆਜ਼ਾਦੀ ਨੂੰ ਆਲਮੋਸਟ ਪਝੱਤਰ ਛਿਹੱਤਰ ਸਾਲ ਹੋ ਗਏ ਆ ਤੇ ਉਹ ਬਿਲਡਿੰਗਸ ਨੂੰ ਪਝੱਤਰ ਛਿਹੱਤਰ ਸਾਲਾਂ ਤੋਂ ਕਿਸੇ ਨੇ ਨਹੀਂ ਸੰਭਾਲਿਆ, ਤੇ ਉਹ ਬਿਲਡਿੰਗਸ ਹੁਣ ਖਤਮ ਹੋ ਚੱਲੀਆਂ ਨੇ, ਬਹੁਤ ਖਤਮ ਹੋ ਗਈਆਂ ਨੇ ਤੇ ਬਹੁਤ ਖਤਮ ਹੋ ਜਾਣੀਆਂ ਨੇ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਜਾਂ ਆਪਾਂ ਲੋਕ ਮਿਲ ਕੇ ਉਹ ਚੀਜ਼ਾਂ ਨੂੰ ਸੰਭਾਲੀਏ, ਬਹੁਤ ਜ਼ਰੂਰੀ ਹੈ ਆਉਣ ਵਾਲੇ ਪੰਜ ਸੱਤ ਦਸ ਸਾਲਾਂ ਦੇ ਵਿੱਚ ਉਹਨਾਂ ਨੂੰ ਸੰਭਾਲਣਾ। ਮਹਾਰਾਜਾ ਰਣਜੀਤ ਸਿੰਘ ਦੀ ਵਿਰਾਸਤ, ਖਾਲਸਾ ਰਾਜ ਦੀ ਹਵੇਲੀ, ਮਹਾਰਾਣੀ ਚੰਦ ਕੌਰ ਦੀ ਹਵੇਲੀ, ਕੰਵਰ ਨੌ ਨਿਹਾਲ ਸਿੰਘ ਦੀ ਹਵੇਲੀ, ਸ਼ੇਰ ਸਿੰਘ ਦੀ ਹਵੇਲੀ, ਮਹਾਰਾਜਾ ਸ਼ੇਰ ਸਿੰਘ ਦੀ ਹਵੇਲੀ, ਉਹ ਉਹਨਾਂ ਨੂੰ ਕੌਣ ਸੰਭਾਲੂਗਾ?
ਬਹੁਤ ਅੱਛਾ ਤੁਸੀਂ ਇਹ ਜਿਹੜਾ ਪੁਆਇੰਟ ਚੁੱਕਿਆ, ਕਿਉਂਕਿ ਸਾਡੀ ਜਿਹੜੀ ਵਿਰਾਸਤ ਹੈ ਇਹਨਾਂ ਧਰੋਹਰਾਂ ਦੇ ਵਿੱਚ ਹੀ ਹੈਗੀ ਹੈ ਤੇ ਇਹਨਾਂ ਨੂੰ ਸੰਭਾਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਜੀ।
ਤੇ ਗਗਨ ਜੀ, ਆਪਾਂ ਵੈਸੇ ਆਪਾਂ ਜਿਹੜੀ ਗੱਲ ਕਰਦੇ ਆ, ਕਿੱਥੇ ਦੇਖਦੇ ਹੋ ਸਰਕਾਰ ਜਿਹੜੀ ਹੈ ਦੋ ਢਾਈ ਸਾਲ, ਸਵਾ ਦੋ ਸਾਲ ਇਹਨੂੰ ਹੋ ਚੁੱਕੇ ਨੇ, ਸਰਕਾਰ ਦੇ ਕੰਮਕਾਰ ਨੂੰ ਕਿੱਥੇ ਦੇਖਦੇ ਹੋ, ਕਿੰਨਾ ਕੁ ਸਹੀ ਕਰ ਰਹੀ ਹੈ?
ਆ ਦੇਖੋ ਜੀ, ਸਰਕਾਰ ਤਾਂ ਅਗਰ ਦੇਖਿਆ ਜਾਵੇ ਕੰਮਕਾਜ ਦੂਜੀਆਂ ਸਰਕਾਰਾਂ ਦੇ ਮੁਕਾਬਲੇ ਤਾਂ ਕਾਫੀ ਬੈਟਰ ਮੰਨਿਆ ਜਾ ਰਿਹਾ।
ਬਿਜਲੀ ਦੇ ਬਿੱਲਸ ਨੂੰ ਲੈ ਕੇ ਜਾਂ ਕੁਝ ਚਲੋ ਗਰੰਟੀਆਂ ਇਹਨਾਂ ਨੇ ਦਿੱਤੀਆਂ ਸੀ ਕਿ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਦੇਵਾਂਗੇ, ਉਹ ਵੀ ਹੁਣ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਲਦੀ ਸ਼ੁਰੂ ਕਰਾਂਗੇ। ਬਿਜਲੀ ਦੇ ਬਿੱਲ ਕਾਫੀ ਘੱਟ ਹੋਏ ਨੇ, ਉਹ ਤਾਂ ਦੇਖੋ ਤੁਸੀਂ ਮੈਂ ਆਪਣੇ ਆਮ ਘਰਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੇ ਵਿੱਚ ਫਰਕ ਪਿਆ। ਸਰਕਾਰ ਦੀ ਅਗਰ ਢਾਈ ਸਾਲ ਦੀ ਆਪਾਂ ਪਰਫਾਰਮੈਂਸ ਦੇਖੀ ਜਾਵੇ ਤਾਂ ਦੂਜੀਆਂ ਸਰਕਾਰਾਂ ਦੇ ਮੁਕਾਬਲੇ ਬੈਟਰ ਹੈ, ਪਰ ਫਿਰ ਉਹ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਸਰਕਾਰ ਜੋ ਕਹਿ ਰਹੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਤਿੰਨ ਲੱਖ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਦੇ ਉੱਪਰ ਦਿੱਤਾ ਹੋਇਆ, ਉਹ ਤਿੰਨ ਲੱਖ ਕਰੋੜ ਦੇ ਕਰਜ਼ੇ ਦਾ ਵਿਆਜ ਮੋੜਨਾ ਜਾਂ ਉਹ ਤਿੰਨ ਲੱਖ ਕਰਜ਼ੇ ਨੂੰ ਉਤਾਰਨਾ ਤੇ ਫਿਰ ਨਵੀਂ ਸਰਕਾਰ ਚਲਾਉਣਾ, ਇਹ ਸਰਕਾਰ ਵਾਸਤੇ ਵੀ ਚੈਲੰਜ ਸੀ। ਇਹਦੇ ਲਈ ਸਰਕਾਰ ਨੂੰ ਕੁਝ ਆਪਣੇ ਆਮਦਨ ਦੇ ਸਰੋਤ ਹੋਰ ਪੈਦਾ ਕਰਨੇ ਪੈਣਗੇ। ਮੈਂ ਕੁਝ ਦਿਨ ਪਹਿਲਾਂ ਨਿਊਜ਼ ਦੇਖ ਰਿਹਾ ਸੀ ਕਿ ਜਿਹੜੀ ਜੀਐਸਟੀ ਕਲੈਕਸ਼ਨ ਆ, ਉਹ ਰਿਕਾਰਡ ਜੀਐਸਟੀ ਕਲੈਕਸ਼ਨ ਹੋਈ ਹੈ ਪੰਜਾਬ ਦੀ, ever highest G S T collection Punjab ਦੀ ਹੋਈ ਹੈ। ਇੰਨੀ ਜੀਐਸਟੀ ਕਦੇ ਵੀ ਪੰਜਾਬ ਦੇ ਵਿੱਚੋਂ ਇਕੱਠੀ ਨਹੀਂ ਹੋਈ ਸੀ। ਇਹ ਇੱਕ ਪੋਜ਼ਿਟਿਵ ਸਾਈਨ ਆ ਕਿ ਸਰਕਾਰ ਸਹੀ ਦਿਸ਼ਾ ਵਿੱਚ ਕੰਮ ਕਰ ਰਹੀ ਹੈ ਤੇ ਬਾਕੀ ਸਰਕਾਰ ਨੂੰ ਆਪਣੇ ਆਮਦਨ ਦੇ ਸਰੋਤ ਥੋੜੇ ਜਿਹੇ ਇਨਕਰੀਜ਼ ਕਰਨੇ ਪੈਣਗੇ, ਤਾਂ ਹੀ ਸਰਕਾਰ ਆਪਣੀਆਂ ਗਰੰਟੀਆਂ ਪੂਰੀਆਂ ਕਰ ਸਕਦੀ ਹੈ ਤੇ ਤਿੰਨ ਲੱਖ ਕਰੋੜ ਦਾ ਕਰਜ਼ਾ ਵੀ ਮੋੜਨਾ ਨਾਲ। ਜੇ ਅਗਲੀ ਵਾਰੀ ਇਸੇ ਟਰਮ ਦੇ ਵਿੱਚ ਸਰਕਾਰ ਦੁਬਾਰਾ ਆ ਜਾਂਦੀ ਹੈ ਤਾਂ ਫਿਰ ਤੁਸੀਂ ਲਾ ਲਓ ਸਰਕਾਰ ਨੂੰ ਦਸ ਸਾਲ ਮਿਲ ਗਏ। ਜੇ ਦਸ ਸਾਲ ਮਿਲਣ ਦੇ ਬਾਵਜੂਦ ਵੀ ਸਰਕਾਰ ਆਪਣਾ ਕਰਜ਼ਾ ਨਹੀਂ ਉਤਾਰਦੀ ਜਾਂ ਦਸ ਸਾਲ ਦੇ ਵਿੱਚ ਸਰਕਾਰ ਨੂੰ ਚਲਾਉਣ ਵਾਸਤੇ ਬਹੁਤ ਪੈਸੇ ਦੀ ਜ਼ਰੂਰਤ ਆ, ਤਾਂ ਉਹ ਸਰਕਾਰ ਮੁਸੀਬਤ ਵਿੱਚ ਜ਼ਰੂਰ ਰਹੇਗੀ। ਤਾਂ ਸਰਕਾਰ ਨੂੰ ਕੁੱਲ ਮਿਲਾ ਕੇ ਆਪਣੇ ਆਮਦਨ ਦੇ ਸਰੋਤ ਪੈਦਾ ਕਰਨੇ ਪੈਣਗੇ ਮੇਰੇ ਅਕੋਰਡਿੰਗ।
ਕਾਰਪੋਰੇਟ ਸੈਕਟਰ the, I T sector ਦੀ, ਨਾਲ ਦੇ ਸਾਡੇ ਗੁਆਂਢੀ ਸੂਬੇ ਹਰਿਆਣਾ ਹੋ ਗਿਆ, ਗੁੜਗਾਉਂ ਦਾ ਇੱਕ ਬਹੁਤ ਵੱਡਾ ਐਗਜ਼ਾਮਪਲ ਹੈ, ਜਾਂ ਸਾਊਥ ਦੇ ਵਿੱਚ ਬੈਂਗਲੌਰ, ਹੈਦਰਾਬਾਦ, ਬੰਬੇ, ਪੂਨਾ, ਇਦਾਂ ਦੇ ਜਿਹੜੇ ਸ਼ਹਿਰ ਨੇ, ਇਹਨਾਂ ਨੇ I T ਲਿਆ ਕੇ ਬਹੁਤ ਨੌਕਰੀ ਰੋਜ਼ਗਾਰ ਪੈਦਾ ਕੀਤਾ। ਸਾਡੇ ਪੰਜਾਬ ਦੇ ਮੁੰਡੇ ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਦੇ ਵਿੱਚ ਇਹਨਾਂ ਸ਼ਹਿਰਾਂ ਦੇ ਵਿੱਚ ਜਾਂਦੇ ਨੇ।
ਬਿਲਕੁਲ।
ਤੇ ਤੁਹਾਨੂੰ ਕਿਉਂ ਲੱਗਦਾ ਕਿ ਪੰਜਾਬ ਦੇ ਵਿੱਚ ਇਹ ਸਕਸੈਸਫੁਲ ਨਹੀਂ ਹੋ ਪਾਇਆ ਜਾਂ ਪੰਜਾਬ ਦੇ ਵਿੱਚ ਨਹੀਂ ਇਦਾਂ ਦਾ ਕੁਝ ਕੀਤਾ ਜਾ ਸਕਦਾ?
ਦੇਖੋ ਜੀ, ਜੋ ਪਿਛਲੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਇੰਡਸਟਰੀ ਨੂੰ ਪ੍ਰਮੋਟ ਨਹੀਂ ਕੀਤਾ। ਹੁਣ ਦੀ ਸਰਕਾਰ ਚਲੋ ਥੋੜਾ ਬਹੁਤਾ ਕੋਸ਼ਿਸ਼ ਕਰ ਰਹੀ ਹੈ, ਬਟ ਇਹਦੇ ਲਈ ਕੀ ਹੈ ਕਿ ਤੁਸੀਂ ਕੋਈ ਨਵੀਂ ਇੰਡਸਟਰੀ ਲਗਾਉਣੀ ਹੈ, ਉਹਦੇ ਲਈ ਤੁਹਾਨੂੰ ਵੀ ਪਤਾ ਕਿ ਬਹੁਤ ਐਨਓਸੀਜ਼ ਦੀ ਜ਼ਰੂਰਤ ਹੁੰਦੀ ਹੈ। ਪੰਜਾਬ ਸਰਕਾਰ ਨਵੀਆਂ ਜੋ ਐਨਓਸੀਜ਼ ਅੱਜ ਪਹਿਲਾਂ ਤਾਂ ਉਹਦੀ ਫਾਰਮੈਲਿਟੀ ਨੂੰ ਘਟਾਉਣਾ ਘਟਾਵੇ, ਘਟਾਉਣਾ ਚਾਹੀਦਾ ਵੀ ਹੈ, ਫਿਰ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਐਨਓਸੀ ਜਾਰੀ ਕੀਤੀਆਂ ਜਾਣ। ਦੂਜੇ ਗੁਆਂਢੀ ਸੂਬਿਆਂ ਦੇ ਵਿੱਚ ਇੰਡਸਟਰੀ ਲਗਾਉਣੀ ਤੇ ਆਪਣੇ ਇੰਡਸਟਰੀ ਲਗਾਉਣ ਦੇ ਵਿੱਚ ਫਰਕ ਹੈ ਜੀ। ਗੁਆਂਢੀ ਸੂਬੇ ਦੇ ਵਿੱਚ ਕੋਈ ਇੰਡਸਟਰੀ ਲਗਾਉਣੀ ਉਹ ਬਹੁਤ ਈਜ਼ੀ ਪ੍ਰੋਸੈਸ ਆ। ਉਹ ਅਗਰ ਉਹਨਾਂ ਨੂੰ ਇੰਡਸਟਰੀ ਲਗਾਉਣ ਵਾਸਤੇ ਕੰਸਟਰਕਸ਼ਨ ਪਲੱਸ ਕੰਪਲੀਟ ਕਰਨ ਵਾਸਤੇ ਤੇ ਸਾਰੇ ਫਾਰਮੈਲਿਟੀ ਕੰਪਲੀਟ ਕਰਨ ਵਾਸਤੇ ਦੋ ਸਾਲ ਲੱਗ ਜਾਂਦੇ ਆ, ਤਾਂ ਸਾਡੇ ਪੰਜਾਬ ਦੇ ਵਿੱਚ ਉਹਨਾਂ ਨੂੰ ਪੰਜ ਸਾਲ ਲੱਗ ਜਾਂਦੇ ਆ। ਤਾਂ ਫਿਰ ਆਪਣੀ ਬਿਜਲੀ ਮਹਿੰਗੀ ਸੀ, ਠੀਕ ਹੈ, ਬਿਜਲੀ ਮਹਿੰਗੀ, ਐਨਓਸੀਜ਼ ਮਹਿੰਗੀਆਂ, ਟੈਕਸਿਸ ਜ਼ਿਆਦਾ, ਐਨਓਸੀਜ਼ ਲੇਟ ਹੋ ਜਾਣੀਆਂ, ਸਮੇਂ ਸਿਰ ਨਾ ਮਿਲਣੀਆਂ, ਤਾਂ ਜੋ ਤੂੰ ਅ, ਕੋਈ ਵੀ
ਪਰ ਇਹਨਾਂ ਵਾਅਦਿਆਂ ਕਰਕੇ ਤਾਂ ਸਰਕਾਰ ਆਈ ਸੀ। ਸਰਕਾਰ ਨੇ, ਭਗਵੰਤ ਮਾਨ ਨੇ ਆਖਿਆ ਕਿ ਆਪਾਂ green stamp paper, yellow stamp paper, ਇਦਾਂ ਦੇ ਕਲਰਸ ਡਿਫਰੈਂਟ ਕੀਤੇ ਆ, ਤਾਂ ਉਹਨਾਂ ਦਾ ਦਾਅਵਾ ਹੈ ਕਿ ਇਹਦੇ ਨਾਲ ਬਹੁਤ ਛੇਤੀ ਸਾਰਾ ਕੁਝ ਸੌਖਾ ਹੋ ਗਿਆ। ਕਿਆ ਜ਼ਮੀਨੀ ਤੇ ਪੱਧਰ ਤੇ ਹੋਇਆ ਸੌਖਾ ਕੁਝ?
ਤਾਂ ਤੋ ਆਪਾਂ ਸਾਰੇ ਇੱਥੇ ਹੀ ਰਹਿੰਦੇ ਆ ਜੀ। ਜ਼ਮੀਨੀ ਪੱਧਰ ਤੇ ਹੋਇਆ ਹੋਵੇ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਗਵਾਂਢੀ ਸੂਬੇ ਦੇ ਵਿੱਚ, ਠੀਕ ਹੈ, ਬਹੁਤ IT sector ਜਾਂ ਹੋਰ ਹੋਰ ਤਰ੍ਹਾਂ ਦੇ ਸੈਕਟਰਸ ਬਹੁਤ ਪ੍ਰਮੋਟ ਹੋਏ ਆ। ਤੁਸੀਂ ਪੰਜਾਬ 'ਚ ਵਿੱਚ ਰਹਿੰਦੇ ਹੋਏ ਤੁਹਾਨੂੰ ਪਤਾ ਲੱਗ ਰਿਹਾ ਕਿ ਉਹਨਾਂ ਸੈਕ- ਉੱਥੇ ਸੂਬਿਆਂ ਦੇ ਵਿੱਚ ਉਹ ਸੈਕਟਰਸ ਨੂੰ, ਉਹ ਡਿਪਾਰਟਮੈਂਟਸ ਨੂੰ ਪ੍ਰਮੋਟ ਕੀਤਾ ਗਿਆ, ਤੇ ਪੰਜਾਬ ਦੇ ਵਿੱਚ ਇਹ ਸਿਰਫ ਅਜੇ ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਹੈਗਾ। ਇਹ ਤਾਂ ਜਦੋਂ ਆਪਣੇ ਨੌਜਵਾਨਾਂ ਨੂੰ ਨੌਕਰੀਆਂ ਮਿਲਣਗੀਆਂ, ਬਾਹਰ ਜਾਣ ਦਾ ਰੁਝਾਨ ਘਟੇਗਾ ਤੇ ਇੱਥੇ ਰਹਿੰਦੇ ਨੌਜਵਾਨਾਂ ਨੂੰ ਕੁਝ ਪਤਾ ਲੱਗੇਗਾ ਕਿ ਹਾਂ, ਸਾਡੀ ਆਮਦਨ ਦੇ ਵਿੱਚ ਫਰਕ ਪਿਆ, ਸਾਡੀ ਲੋ- ਅਹ ਜੋ ਜੋ ਸਾਡੀਆਂ ਸਹੂਲਤਾਂ ਨੇ ਉਹਦੇ ਵਿੱਚ ਫਰਕ ਪਿਆ, ਜਾਂ ਸਾਨੂੰ ਇੱਥੇ ਅਹ ਨਵੀਂ ਇੰਡਸਟਰੀ ਵਾਸਤੇ ਸਰਕਾਰ ਨੇ ਕੋਈ ਮਦਦ ਕੀਤੀ ਹੈ, ਤਾਂ ਫਿਰ ਆਪਾਂ ਮੰਨ ਸਕਦੇ ਹਾਂ। ਹਜੇ ਫਿਲਹਾਲ ਮੈਨੂੰ ਨਹੀਂ ਲੱਗਦਾ ਕਿ ਇਦਾਂ ਦਾ ਕੁਝ ਰੈਵਨਿਊ ਆਇਆ ਪੰਜਾਬ ਦੇ ਵਿੱਚ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਅੱਛਾ ਲੱਗਿਆ ਤੇ ਅੱਗੇ ਹੀ ਇਦਾਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਦੇ ਰਵਾਂਗੇ ਤੇ ਅੱਜ ਦੀ ਚਰਚਾ ਲਈ ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ Ludhiana Post, ਮਿਲਾਂਗੇ ਤੁਹਾਨੂੰ ਅਗਲੀ ਵਾਰੀ। ਮਨੀਸ਼ ਸਿੰਘ ਨੂੰ ਦਿਓ ਇਜਾਜ਼ਤ, ਗਗਨਜੀਤ ਸਿੰਘ ਜੀ ਦੇ ਨਾਲ। ਬਹੁਤ ਬਹੁਤ ਧੰਨਵਾਦ।